ਪਿਛਲੇ ਦਿਨੀ ਸੂਬੇ 'ਚ ਪਈ ਹੜ੍ਹ ਦੀ ਮਾਰ ਦੀ ਵਜ੍ਹਾ ਨਾਲ ਕਈ ਘਰ ਪਾਣੀ ਦੀ ਮਾਰ ਹੇਠ ਆ ਗਏ, ਜਿਸ ਵਜ੍ਹਾ ਨਾਲ ਕਈ ਘਰ ਹੇਠਾਂ ਡਿੱਗ ਗਏ ਤਾਂ ਕਈ ਥਾਵਾਂ ਤੇ ਘਰਾਂ ਦੇ ਨਾਂ ਤੇ ਖਾਲੀ ਖੰਡਰ ਹੀ ਰਹਿ ਗਿਆ ਸੀ। ਅਤੇ ਅਜਿਹੇ 'ਚ ਸੂਬਾ ਸਰਕਾਰ ਦੇ ਵਜ਼ੀਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ, ਸੂਬਾ ਸਰਕਾਰ ਉਹਨਾਂ ਨੂੰ ਨਵੇਂ ਘਰ ਬਣਾ ਕੇ ਦੇਵੇਗੀ। ਪਰ ਇਸ ਗੱਲ ਨੂੰ 3 ਮਹੀਨੇ ਦਾ ਸਮੇਂ ਹੋਣ ਵਾਲਾ ਹੈ, ਪਰ ਅਜੇ ਤੱਕ ਸਰਕਾਰੀ ਦਰਬਾਰੀਆਂ ਨੇ ਇਹਨਾਂ ਪਰਿਵਾਰਾਂ ਦੀ ਸਾਰ ਲੈਣ ਲਈ ਨਹੀਂ ਪਹੁੰਚੇ ਨੇ। ਅਜਿਹੇ 'ਚ ਆਪਣੀ ਜ਼ਿੰਦਗੀ ਭਰ ਦੀ ਕਮਾਈ ਪਾਣੀ ਹੇਠ ਆਉਂਦਿਆਂ ਵੇਖ ਇਹ ਪਰਿਵਾਰ ਖੂਨ ਦੇ ਹੰਝੂ ਰੋਣ ਨੂੰ ਮਜਬੂਰ ਹਨ। ਹੜ੍ਹ ਦੀ ਮਾਰ ਹੇਠ ਆਇਆ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਧਾਰ ਕਲਾਂ ਦੇ ਪਰਿਵਾਰ ਦਾ ਵੀ ਕੁਝ ਅਜਿਹਾ ਹੀ ਹਾਲ ਵੇਖਣ ਨੂੰ ਮਿਲ ਰਿਹਾ ਹੈ, ਜਿਨ੍ਹਾਂ ਨੇ ਬੈਂਕ ਤੋਂ 4 ਲੱਖ ਰੁਪਏ ਕਰਜ਼ ਲੈ ਕੇ 2 ਸਾਲ ਪਹਿਲਾਂ ਘਰ ਤਾਂ ਬਣਾਇਆ, ਪਰ ਇਸ ਸਾਲ ਪਈ ਕੁਦਰਤ ਦੀ ਮਾਰ ਹੇਠ ਟਿਕ ਨਹੀਂ ਪਾਇਆ, ਜਿਸ ਵਜ੍ਹਾ ਨਾਲ ਘਰ ਦੀਆਂ ਨੀਹਾਂ ਪੂਰੀ ਤਰ੍ਹਾਂ ਹਿਲ ਚੁੱਕੀਆਂ ਹਨ। ਘਰ ਅੰਦਰ ਦੀਵਾਰਾਂ ਅਤੇ ਲੈਂਟਰ 'ਚ ਅਜੇ ਨਾ ਤਾਂ ਕਿਸੇ ਸਮਾਜ ਸੇਵਾ ਜਥੇ ਨੇ ਇਸ ਪਰਿਵਾਰ ਦੀ ਸਾਰ ਲਈ ਅਤੇ ਨਾ ਹੀ ਸਰਕਾਰ ਵੱਲੋਂ ਹੁਣ ਤੱਕ ਕੋਈ ਮਦਦ ਮਿਲੀ। ਅਜਿਹੇ 'ਚ ਇਹ ਪੀੜਿਤ ਪਰਿਵਾਰ ਆਪਣੇ ਆਪ ਨੂੰ ਲਾਚਾਰ ਸਮਝ ਰਿਹਾ ਹੈ ਅਤੇ ਸਰਕਾਰ ਦਰਬਾਰੇ ਮਦਦ ਦੀ ਅਪੀਲ ਕਰ ਰਿਹਾ ਹੈ।
ਇਹ ਹਾਲੇ ਤੱਕ ਤਾਂ ਕੋਈ ਨਹੀਂ ਆਇਆ। ਵੈਸੇ ਇੱਕ ਦੋ ਆਏ ਸੀ ਤਾਂ ਕਿਹਾ ਸੀ ਵੀ ਤੁਹਾਨੂੰ ਕੁਛ ਤਾਂ ਕੁਛ ਮਿਲੇਗਾ, ਤਾਂ ਸਾਨੂੰ ਕੁਛ ਨਹੀਂ ਮਿਲਿਆ। 3-4 ਮਹੀਨੇ ਹੋ ਗਏ ਆ, ਕੋਈ ਆਇਆ ਨਹੀਂ ਮੁੜ ਕੇ।
ਦੀਪ ਸਿੰਘ ਕਟੋਚ, ਮੈਂਬਰ ਪੰਚਾਇਤ ਧਾਰ ਕਲਾਂ। ਤੇ ਇਹ ਅਸੀਂ ਧਾਰ ਕਲਾਂ ਦੇ ਪੱਕੇ ਵਸਨੀਕ ਹਾਂ। ਇਹ ਸਾਡੇ ਗਰੀਬ ਪਰਿਵਾਰ ਹੈ ਜਿਨ੍ਹਾਂ ਦਾ ਮਕਾਨ 15, 16, 17 ਤਰੀਕ ਨੂੰ ਜਿਹੜੀ ਵੱਡੀ ਬਾਰਿਸ਼ ਹੋਈ, ਉਹਦੇ ਵਿੱਚ ਇਹਨਾਂ ਨੂੰ ਮਕਾਨ ਦੀ ਜਿਹੜੀਆਂ ਨੀਹਾਂ ਜੋ ਢਹਿ ਗਈਆਂ, ਧੱਸ ਗਈਆਂ। ਧੱਸ ਇਸ ਤਰ੍ਹਾਂ ਗਈਆਂ ਕਿ ਇੱਥੋਂ ਕਮ ਸੇ ਕਮ ਕੋਈ 50 ਮੀਟਰ ਦਾ ਏਰੀਆ ਜਿਹੜਾ ਟੋਟਲੀ ਸਲਿੱਪ ਹੋ ਗਿਆ ਥੱਲੇ ਨੂੰ ਤੇ ਮਕਾਨ ਦੇ ਪਿੱਲਰ ਵੀ ਖਿੱਚੇ ਗਏ, ਬਾਹਰ ਨਿਕਲ ਗਏ, ਮਕਾਨ ਤੋਂ ਕੋਈ 5 ਮੀਟਰ ਬਾਹਰ ਚਲੇ ਗਏ। ਬਸ ਸਾਰੇ ਬਾਹਰ ਮਕਾਨ ਜੋ ਹੈ ਜਿਹੜਾ ਉਹ ਕਰੈਕ ਹੋ ਗਿਆ, ਅੰਦਰੋਂ ਕਮਰਾ ਫਟ ਗਿਆ, ਸਾਰੇ ਇੱਕ ਇੱਕ ਤੇ ਕੋਨੇ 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 ਵੀ ਨਿਕਲ ਗਏ ਨੇ। ਤੇ ਇਹਨਾਂ ਨੇ ਵਿਚਾਰਿਆਂ ਨੇ, ਗਰੀਬ ਲੋਕ, ਇਹਨਾਂ ਨੇ ਲੋਨ ਲੈ ਕੇ 4 ਲੱਖ ਰੁਪਏ ਲੋਨ ਲਿਆ ਸੀ ਇਹਨਾਂ ਨੇ ਬੈਂਕ ਤੋਂ। ਬੈਂਕ ਤੋਂ ਲੈ ਕੇ ਇਹਨਾਂ ਨੇ ਘਰ ਦਾ ਕੰਮ ਸ਼ੁਰੂ ਕੀਤਾ। ਇਹਨਾਂ ਦੇ ਪਿਤਾ ਜੀ ਇੱਕ ਡੇਲੀ ਵੇਜ ਤੇ ਕੰਮ ਕਰਦੇ ਸੀ ਤੇ ਇਹ ਮੁੰਡੇ ਵੀ ਦੋਨੋਂ ਡੇਲੀ ਵੇਜ ਤੇ ਲਾ ਲਓ। ਤੇ ਇਹਨਾਂ ਦਾ ਕੱਚਾ ਮਕਾਨ ਸੀ, ਦੋ ਭਰਾ ਇੱਕ ਘਰ 'ਚ ਰਹਿੰਦੇ ਸੀ, ਨਹੀਂ ਕਰਿਆ ਸਰਵਾਈਵ ਕਰ ਪਾਏ ਤੇ ਇਹਨਾਂ ਨੇ ਇੱਕ ਮਕਾਨ ਆਪਣਾ ਅਲੱਗ ਬਣਾਇਆ। ਤੇ ਕੁਝ ਲੋਕ ਕਰਜ਼ਾ ਲਿਆ, ਕੁਝ ਲੋਕਾਂ ਨੇ ਹੈਲਪ ਕੀਤੀ, ਕੁਝ ਰਿਸ਼ਤੇਦਾਰਾਂ ਨੇ ਹੈਲਪ ਕੀਤੀ ਤੇ ਉਹ ਇਹਨਾਂ ਮਕਾਨ ਖੜਾ ਕੀਤਾ। 2 ਸਾਲ ਹੋਏ ਤੇ 2 ਸਾਲਾਂ ਦੇ ਬਾਅਦ ਹੁਣ ਇਹ ਮਕਾਨ ਡਿੱਗ ਗਿਆ। ਇਸ ਕਰਕੇ ਇਹਨਾਂ ਕੋਲ ਨਾ ਹੁਣ ਮਕਾਨ ਬਚਿਆ, ਨਾ ਪੈਸੇ ਬਚੇ, ਉਤੋਂ ਉਧਾਰੀ ਔਰ ਬੈਂਕਾਂ ਦਾ ਸਟ੍ਰੈਸ ਅਲੱਗ ਹੋ ਗਿਆ। ਹੁਣੇ ਹੁਣੇ ਬੈਂਕਾਂ ਦਾ ਇਹਨਾਂ ਨੂੰ ਜਿਹੜਾ ਤੰਗ ਕਰ ਰਹੇ, ਉਹਨਾਂ ਦਾ ਵੀ ਅਸੀਂ ਕਰਜ਼ਾ ਜਿਹੜਾ ਹੈ ਉਹ ਅਸੀਂ ਆਪਣੇ ਪੱਲੋਂ ਦੇ ਕੇ ਤੇ ਇਹਨਾਂ ਦਾ ਕਰਜ਼ਾ ਕਲੀਅਰ ਕਰਾਇਆ, ਤਾਂ ਕਿ ਇਹਨਾਂ ਨੂੰ ਕਰਜ਼ਾ, ਘਰ ਵੀ ਗਿਆ, ਮਕਾਨ ਵੀ ਗਿਆ, ਪੈਸੇ ਵੀ ਗਏ ਤੇ ਹੁਣ ਅਨਨੈਸੈਸਰੀ ਬੈਂਕ ਦਾ ਵੀ ਕਰਜ਼ਾ ਹੋਰ ਸਿਰ ਤੇ ਚੜ੍ਹ ਜਾਏ, ਇਸ ਤੋਂ ਬਚਾਉਣ ਲਈ ਇਹਨਾਂ ਨੂੰ ਅਸੀਂ ਕਲੀਅਰ ਕਰਾਇਆ ਤੇ ਇਹਨਾਂ ਨੂੰ ਮੈਂ ਆਪਣੇ ਘਰ ਸ਼ਿਫਟ ਕੀਤਾ ਹੈ ਕਿ ਸਾਡੇ ਘਰ ਦੇ ਇਹਨਾਂ ਦੀ ਹਰ ਜੋ ਹਾਲਤ ਕਰ ਰਹੇ ਹਾਂ ਪਿਆ ਅਸੀਂ। ਸਾਡੀ ਮੰਗ ਇਹ ਹੋਈ ਹੈ ਕਿ ਇਹਨਾਂ ਨੂੰ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਵੀ ਤਰ੍ਹਾਂ ਦੀ ਮਾਲੀ ਹਾਲਤ ਕਰੇ ਤਾਂ ਕਿ ਇਹਨਾਂ ਨੂੰ ਮਕਾਨ ਬਣਾਉਣ ਵਿੱਚ ਆਸਾਨੀ ਹੋ ਜਾਵੇ ਔਰ ਇਹਨਾਂ ਨੂੰ ਥੋੜ੍ਹਾ ਹੌਸਲਾ ਮਿਲ ਜਾਏ ਕਿ ਸਾਡੇ ਨਾਲ ਕੋਈ ਸਰਕਾਰਾਂ ਖੜ੍ਹੀਆਂ ਨੇ ਜਾਂ ਕੋਈ NGO ਖੜ੍ਹਾ ਹੈ, ਜਿਹਦੇ ਨਾਲ ਇਹ ਆਪਣੇ ਮਕਾਨ ਦੀ ਅਗਲਾ ਮਤਲਬ ਤੱਕ ਰਹਿਣ ਦੇ ਯੋਗ ਇੱਕ ਛੋਟਾ ਕਮਰਾ, ਉੱਪਰੋਂ ਛੱਤ ਜਾਂ ਟੀਨ ਪਾ ਕੇ ਆਪਣੇ ਰਹਿਣ ਯੋਗ ਬਣਾਉਣ ਵਾਸਤੇ ਆਪਣੀ ਇਹ ਹਰ ਕੋਸ਼ਿਸ਼ ਕਰ ਰਹੇ ਨੇ। ਤਾਂ ਕਿ ਮੈਂ ਤਾਂ ਚਾਹੁੰਦਾ ਕੋਈ ਸਪੈਸ਼ਲੀ NGOs ਹੈ ਜਿਹੜੇ ਉਹ ਕਰਦੇ ਨੇ ਜਾਂ ਗੌਰਮੈਂਟ ਕਿਸੇ ਤੇ ਕੋਈ ਨਾ ਕੋਈ ਸਰਕਾਰਾਂ ਬਥੇਰੀਆਂ ਆਪਣੇ ਹੈਲਪ ਕਰ ਸਕਦੀਆਂ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਮਾਲੀ ਹਾਲਤ ਕੀਤੀ ਜਾਵੇ। ਬਾਕੀ ਇਹਨਾਂ ਨੂੰ ਖਾਣ ਪੀਣ ਦੀ ਕੋਈ ਟੈਨਸ਼ਨ ਨਹੀਂ, ਪਰ ਜਿਹੜਾ ਕਮਾ ਰਿਹਾ ਉਹੀ ਖਾ ਰਿਹਾ, ਬਾਕੀ ਬਚਾ ਕੁਛ ਨਹੀਂ ਸਕਦੇ। ਇਸ ਕਰਕੇ ਇਹਨਾਂ ਨੂੰ ਮਾਲੀ ਹਾਲਤ ਨੂੰ ਸੁਧਾਰਨ ਵਾਸਤੇ, ਇਹਨਾਂ ਨੂੰ ਕੁਛ ਮਕਾਨ ਦੀ ਖੜ੍ਹਾ ਕਰਨ ਵਾਸਤੇ, ਸਰ ਤੇ ਛੱਤ ਪਾਉਣ ਵਾਸਤੇ ਇਹਨਾਂ ਨੂੰ ਕੁਛ ਨਾ ਕੁਛ ਮਾਲੀ ਤੌਰ ਤੇ ਦਿੱਤਾ ਜਾਵੇ, ਕੁਛ ਫਾਈਨੈਂਸ਼ੀਅਲ ਹੈਲਪ ਕੀਤਾ ਜਾਵੇ ਤਾਂ ਕਿ ਇਹ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ ਤੇ ਆਪਣਾ ਮਕਾਨ ਵਿੱਚ ਰਹਿਣ।
ਸਰਕਾਰੀ ਨੁਮਾਇੰਦਾ, ਕੋਈ ਨੇਤਾ ਕੋਈ ਆਇਆ ਇੱਥੇ ਪੁੱਛਣ?
ਨੇਤਾ ਇੱਥੇ ਸਿਰਫ ਕੋਈ ਨਹੀਂ ਆਇਆ। ਇੱਕ ਚੇਅਰਮੈਨ ਆਮ ਆਦਮੀ ਪਾਰਟੀ ਦੇ ਸੰਧੂ ਸਾਹਿਬ ਦੇ PA ਆਏ ਸੀਗੇ, ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਕਿ ਤੁਹਾਨੂੰ ਅਸੀਂ ਰਾਸ਼ਨ ਪਾਣੀ ਜ਼ਰੂਰ ਭੇਜਾਂਗੇ ਤੇ ਜਾਂ ਫਾਈਨੈਂਸ਼ੀਅਲ ਹੈਲਪ, ਲੇਕਿਨ ਅੱਜ ਤੱਕ ਉਹਨਾਂ ਨੇ ਦੁਬਾਰਾ ਮੁੜ ਕੇ ਕੋਈ ਵੀ ਸਾਡਾ ਚਿੰਤਨ ਨਹੀਂ ਕੀਤਾ।
ਜੇ ਕੋਈ ਸੋਸ਼ਲ ਜਿਹੜੀ NGO ਹੈ ਜਾਂ ਕੋਈ ਧਨਾਢ ਵਿਅਕਤੀ, ਕੋਈ ਸਮਾਜ ਸੇਵਕ ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਫਿਰ ਕਿਹਨੂੰ ਕੰਟੈਕਟ ਕਰੇ, ਕਿਸ ਤਰ੍ਹਾਂ ਗੱਲ ਕਰੇ?
ਹਾਂਜੀ, ਅਗਰ ਇਹਨਾਂ ਨੂੰ ਕੋਈ ਵੀ NGO ਹੈ ਜਾਂ ਗਵਰਨਮੈਂਟ ਜੋ ਵੀ ਦਾ ਕਰਨੇ ਦਾ ਜਾਂ ਕੋਈ ਹੋਰ ਆਪਣੇ ਸਟੇਟਸ ਵਾਲਾ ਆਦਮੀ, ਆਪਣਾ ਅਮੀਰ ਆਦਮੀ ਹੈ, ਕੋਈ NGO, ਜੋ ਵੀ NGO ਹੈ, NGO ਕਾਫੀ ਹੈ, ਮੈਨੂੰ ਪਤਾ ਕਿ ਕਾਫੀ NGO ਜਿਹੜੇ ਲੋਕਾਂ ਦੀ ਹੈਲਪ ਕਰਦੇ ਆ, ਹਰ ਤਰੀਕੇ ਨਾਲ ਕਰਦੇ ਆ। ਮੈਂ ਉਹਨਾਂ ਨੂੰ ਜਾਣਦਾ, ਮੈਂ ਕਈਆਂ ਨਾਲ ਮੈਂ ਟੱਚ ਵੀ ਹੁੰਦਾ। ਤੇ ਅਗਰ NGO ਇਹਨਾਂ ਦੀ ਕੋਈ ਮਦਦ ਕਰ ਦੇਣ ਤੇ ਤਾਂ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਹਨ। ਮੇਰਾ ਨੰਬਰ ਹੈ 8779937214।
ਫਿਰ ਰਿਪੀਟ ਕਰ ਦਿਓ ਜੀ।
8779937214। ਤੇ ਇਹ ਮੇਰੇ ਮਕਾਨ ਵਿੱਚ ਰਹਿ ਰਹੇ ਨੇ, ਇਹਨਾਂ ਦੇ ਬੇਟਾ ਬਾਹਰ ਰਹਿੰਦੇ ਨੇ, ਇਹਨਾਂ ਦੀ ਨੂੰਹ ਤੇ ਇੱਕ ਪੋਤਰੀ ਹੈ, ਉਹ ਸਾਡੇ ਘਰ ਵਿੱਚ ਰਹਿੰਦੇ ਨੇ। ਇਹ ਆਪ ਖੁਦ ਅਨਪੜ੍ਹ ਨੇ ਤੇ ਇਸ ਕਰਕੇ ਮੇਰੇ ਨਾਲ ਜਿੱਥੇ ਜਿੱਲੇ ਮਰਜ਼ੀ ਚਾਹੋ ਲੈ ਕੰਟੈਕਟ ਕਰ ਸਕਦੇ, 24 ਆਵਰਸ ਮੈਂ ਕਦੇ ਵੀ ਫੋਨ ਬੰਦ ਨਹੀਂ ਰੱਖਦਾ। ਤੇ ਮੈਂ ਜੀ ਆਇਆਂ ਆਖਾਂ ਨੂੰ NGO ਨੂੰ ਜਿਹੜੇ ਸਾਡੀ ਹੈਲਪ ਕਰ ਸਕਦੇ ਨੇ। ਤੇ ਮੈਂ ਜੀ ਆਇਆਂ ਸਰਕਾਰ ਨੂੰ ਵੀ ਕਹਾਂਗਾ, ਤੁਸੀਂ ਵੀ ਥੋੜ੍ਹਾ ਆਪਣਾ ਹੱਥ ਵਟਾਓ। Thank you please.